ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਤੁਸੀਂ ਲਿਖ ਕੇ ਘੱਲਾਇਆ ਮੈਨੂੰ ਕਿੰਨਿਆਂ ਜਾਣਿਆਂ ਨੇ ਵੀ ਤੁਸੀਂ ਕਵਿਤਾ ਦੋ ਦਿਨ ਬੋਲੀ ਨਹੀਂ ਗੀ। ਮੈਂ ਨਾਨਕਸਰ ਗਈ ਸੀ, ਦੋ ਦਿਨ ਉੱਥੇ ਲੱਗ ਗਏ ਤੇ ਤਾਂ ਕਰਕੇ ਕਵਿਤਾ ਨਹੀਂ ਗੀ ਬੋਲੀ ਜੀ। ਤੇ ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਆਪਣੇ ਸਾਰਿਆਂ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਆਪਣੇ ਚਰਨਾਂ ਨਾਲ ਲਾ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੈਨੂੰ ਸੁੱਤਿਆਂ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਸੁੱਤਿਆਂ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ। ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ। ਅੰਮ੍ਰਿਤ ਵੇਲੇ ਉੱਠਦੇ ਨਾ ਜਿਹੜੇ, ਅੰਮ੍ਰਿਤ ਵੇਲੇ ਉੱਠਦੇ ਨਾ ਜਿਹੜੇ, ਫਸ ਜਾਂਦੇ ਚੁਰਾਸੀ ਦੇ ਗੇੜੇ, ਫਸ ਜਾਂਦੇ ਚੁਰਾਸੀ ਦੇ ਗੇੜੇ। ਤੂੰ ਕਿਹੜੀ ਗੱਲੋਂ ਹੈ ਸੁਰਤ ਭੁਲਾਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ। ਚਿੜੀਆਂ ਚੂੰ ਚੂੰ ਕਰਨ ਸਰ੍ਹਾਣੇ, ਚਿੜੀਆਂ ਚੂੰ ਚੂੰ ਕਰਨ ਸਰ੍ਹਾਣੇ, ਇਹ ਬੋਲੀ ਕੋਈ ਵਿਰਲਾ ਜਾਣੇ, ਇਹ ਬੋਲੀ ਕੋਈ ਵਿਰਲਾ ਜਾਣੇ। ਤੈਨੂੰ ਸਤਿਗੁਰ ਦੇਣ ਦੁਹਾਈ ਤੇ ਚਿੜੀਆਂ ਬੋਲ ਪਈਆਂ। ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਮੂਰਖਾ ਸਮਝ ਨਾ ਆਈ ਤੇ ਚਿੜੀਆਂ ਬੋਲ ਪਈਆਂ। ਸਤਿਗੁਰ ਨਾਲ ਜਿਹੜੇ ਪਿਆਰ ਨਾ ਕਰਦੇ, ਸਤਿਗੁਰ ਨਾਲ ਜਿਹੜੇ ਪਿਆਰ ਨਾ ਕਰਦੇ, ਭਵ ਸਾਗਰ ਤੋਂ ਵੇਖੇ ਨਾ ਤਰਦੇ, ਭਵ ਸਾਗਰ ਤੋਂ ਵੇਖੇ ਨਾ ਤਰਦੇ। ਜਿਨ੍ਹਾਂ ਕੀਤੀ ਨਾ ਨੇਕ ਕਮਾਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ। ਗੁਰਾਂ ਦੁਆਰੇ ਕਦੇ ਨਾ ਜਾਂਦੇ, ਗੁਰਾਂ ਦੁਆਰੇ ਕਦੇ ਨਾ ਜਾਂਦੇ, ਥਾਂ ਥਾਂ ਜਾ ਕੇ ਗੋਤੇ ਖਾਂਦੇ, ਥਾਂ ਥਾਂ ਜਾ ਕੇ ਗੋਤੇ ਖਾਂਦੇ। ਜਿਹੜੇ ਪਏ ਨਾ ਗੁਰਾਂ ਦੀ ਸ਼ਰਨਾਈ ਤੇ ਚਿੜੀਆਂ ਬੋਲ ਪਈਆਂ। ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਸੁੱਤਿਆਂ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ, ਤੈਨੂੰ ਮੂਰਖਾ ਜਾਗ ਨਾ ਆਈ ਤੇ ਚਿੜੀਆਂ ਬੋਲ ਪਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।